ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਹੱਲਾ ਪੰਜਵਾਂ ਬਾਸੋ ਅਨਾਲ ਇੱਕ ਓੰਕਾਰ ਸਦਗ ਸਾਨ ਸਲੋਕ ਆਤ ਪੂਰਨ ਮਨ ਪੂਰਨ ਅਤ ਪੂਰਨ ਪਰਮੇਸ਼ਵਰ ਸੇਵਾਂਤ ਸੰਸਰਵਤ ਰਾਮਾਨ ਨਾਨ ਅਗਨਾਸਨ ਜਗਦੀਸ਼ਵਰ ਦੇ ਪੂਰਾਨਾ ਆਂਤ ਪੂਰਨ ਪਰਮੇਸ਼ੁਰੈ ਸਿਮਰੰਤ ਸੰਤ ਸਰਵਤਰ ਨੰਮੰ ਨਾਨਕ ਅਗਨਾ ਸੰਜਗੀਸ਼ੁਰੈ ਪੀਕਨ ਸੁਨਨ ਸੁਨਾ ਬਨੋ ਮਨ ਮੈਂ ਤੜੀਐ ਸੱਚ ਰਾਜ ਪਾਣੀ ਹਰ ਏਕ ਨਿਰੰਚਨ ਕਾਈਏ ਸਭ ਅੰਤਰ ਸੋਈ ਕਰਨ ਕਾਰਨ ਸਮਰੱਤ ਪ੍ਰਭ ਜੋ ਕਰੇ ਸੋ ਹੋਈ ਖਿਨ ਮੈ ਥਾਪ ਥਾਪ ਜਾ ਿਸ ਵਿੱਚ ਨਹੀਂ ਕੋਈ ਖਾਨ ਬ੍ਰਹਮੰਡ ਪਾਤਾ ਦੀ ਰਵਿਆ ਸਭ ਲੋਈ ਜਿਸ ਆਪੁ ਜਾਇ ਸੋੁੁਜਸੀ ਨਿਰਮਲ ਜਨ ਸੋਈ ਖਾਂਡ ਬ੍ਰਹਮੰਡ ਪਾਤਾ ਦੀ ਰਵਿਆ ਸਭ ਲੋਈ जिस आप बुझाए सो बुझसे निर्मल जन सोई वाहिगुरु जी का खालसा वाहिगुरु जी की फतेह